ਜਿਹੜੇ ਵੱਡੇ ਸਮਗਲਰ ਆ, 5856 ਵੱਡੇ ਸਮਗਲਰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਨਾਨ ਕਮਰਸ਼ੀਅਲ ਕੁਆਂਟੀਟੀ ਦੀਆਂ 25,571 FIR ਦਰਜ ਕੀਤੀਆਂ। ਜ਼ਿਲ੍ਹਾ ਵਾਈਜ਼ ਜਦੋਂ ਆਪਾਂ ਗੱਲ ਕਰੀਏ, ਸਭ ਤੋਂ ਜ਼ਿਆਦਾ FIR ਜਿਹੜੀਆਂ ਹੋਈਆਂ, ਉਹ ਪਟਿਆਲੇ ਦੇ ਵਿੱਚ 1658 FIR ਦਰਜ ਹੋਈਆਂ, CP Ludhiana ਦੇ ਵਿੱਚ 1585 FIR ਦਰਜ ਹੋਈਆਂ, ਬਠਿੰਡਾ ਦੇ ਵਿੱਚ 1575 FIR ਦਰਜ ਹੋਈਆਂ। ਕਮਰਸ਼ੀਅਲ ਕੁਆਂਟੀਟੀ ਦੀਆਂ ਸਭ ਤੋਂ ਵੱਧ STF ਦਾ ਜਿਹੜਾ ਪੁਲਿਸ ਸਟੇਸ਼ਨ ਆ, 322 FIR ਉੱਥੇ ਦਰਜ ਹੋਈਆਂ। ਅੰਮ੍ਰਿਤਸਰ ਰੂਰਲ ਦੇ ਵਿੱਚ 295 FIR ਦਰਜ ਹੋਈਆਂ। ਹੁਸ਼ਿਆਰਪੁਰ ਦੇ ਵਿੱਚ 280 FIR ਦਰਜ ਹੋਈਆਂ। ਨਾਨ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ 1454 FIR CP Ludhiana ਦੇ ਅੰਡਰ, 1443 ਪਟਿਆਲਾ ਦੇ ਵਿੱਚ ਤੇ 1437 FIR ਜਿਹੜੀਆਂ ਬਠਿੰਡਾ ਦੇ ਵਿੱਚ ਦਰਜ ਹੋਈਆਂ। ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਹੋਈ ਇਸ ਸਮੇਂ ਦੇ ਦੌਰਾਨ, ਜਿਹਦੇ ਵਿੱਚ 2546 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ, 2457 ਕਿਲੋ ਓਪੀਅਮ ਦੀ ਰਿਕਵਰੀ ਹੋਈ ਹੈ, 1,15,665 ਕਿਲੋ ਦੀ ਪੌਪੀ ਹਸਕ ਦੀ ਰਿਕਵਰੀ ਹੋਈ ਹੈ, 954 ਕਿਲੋ ਜਿਹੜਾ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ, 51 ਕਿਲੋ ਆਈਸ ਡਰੱਗ ਦੀ ਰਿਕਵਰੀ ਹੋਈ ਹੈ ਔਰ ਇੰਜੈਕਸ਼ਨ, ਟੈਬਲੇਟਸ, ਕੈਪਸੂਲ ਬਹੁਤ ਵੱਡੀ ਮਾਤਰਾ ਦੇ ਵਿੱਚ 4 ਕਰੋੜ 29 ਲੱਖ 63,726 ਜਿਹੜੇ ਯੂਨਿਟਸ ਆ, ਉਹ ਮੈਡੀਕਲ ਡਰੱਗਸ ਦੇ ਰਿਕਵਰ ਕੀਤੇ ਗਏ ਆ। ਡਰੱਗ ਮਨੀ ਟੋਟਲ 30 ਕਰੋੜ 83 ਲੱਖ 70,090 ਜਿਹੜੇ ਰੁਪਏ ਆ, ਡਰੱਗ ਮਨੀ ਰਿਕਵਰ ਹੋਈ ਹੈ। ਪੀਓਜ਼ ਦੇ ਉੱਤੇ ਕਾਫੀ ਜ਼ਿਆਦਾ ਫੋਕਸ ਸਾਡਾ ਸੀਗਾ ਕਿ NDPS act ਦੇ ਜਿਹੜੇ ਪੀਓ ਆ, ਉਹਦੀ ਇੱਕ ਨਾਲ ਨਾਲ ਇੱਕ ਸਪੈਸ਼ਲ ਮੁਹਿੰਮ ਚਲਾਈ ਸੀ। ਸੋ 2378 ਜਿਹੜੇ NDPS act ਦੇ ਪੀਓਜ਼ ਨੇ, ਉਹ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਹੋਏ ਆ। 502 ਜਿਹੜੇ ਬੇਲ ਜੰਪਰ ਆ, ਜਿਹੜੇ ਬੇਲ ਤੇ ਆ ਕੇ ਜਿਨ੍ਹਾਂ ਨੇ ਬੇਲ ਜੰਪ ਕੀਤੀ ਸੀ, 502 ਬੇਲ ਜੰਪਰ ਅਰੈਸਟ ਕੀਤੇ ਆ, 56 ਪੈਰੋਲ ਜੰਪਰ ਅਰੈਸਟ ਕੀਤੇ ਆ। ਸੋ ਇਹਦੇ ਨਾਲ ਨਾਲ, ਡਰੱਗਸ ਦੀ ਰਿਕਵਰੀ ਦੇ ਨਾਲ ਨਾਲ ਸਾਡਾ ਡਰੱਗ ਡਿਸਪੋਜ਼ਲ ਤੇ ਬੜਾ ਵੱਡਾ ਫੋਕਸ ਰਿਹਾ ਕਿ ਜਿਹੜੀਆਂ ਡਰੱਗਸ ਆਲਰੇਡੀ ਫੜੀਆਂ ਨੇ, ਮਾਲਖਾਨੇ ਦੇ ਵਿੱਚ ਹੈਗੀਆਂ ਨੇ, ਉਹਦਾ ਜਲਦੀ ਤੋਂ ਜਲਦੀ ਡਿਸਪੋਜ਼ਲ ਕੀਤਾ ਜਾਵੇ। ਸੋ ਇਸ ਸਮੇਂ ਦੇ ਦੌਰਾਨ 2940 ਕਿਲੋਗ੍ਰਾਮ ਹੈਰੋਇਨ ਦਾ ਡਿਸਪੋਜ਼ਲ ਹੋਇਆ ਹੈ, 3546 ਕਿਲੋਗ੍ਰਾਮ ਜਿਹੜੀ ਓਪੀਐਮ ਆ, ਉਹ ਡਿਸਪੋਜ਼ ਆਫ ਕੀਤੀ ਹੈ, 1,81,207 ਕਿਲੋ ਪੌਪੀ ਹਸਕ ਦਾ ਡਿਸਪੋਜ਼ਲ ਹੋਇਆ ਤੇ 1,75,000 ਕਿਲੋ ਗਾਂਜੇ ਦਾ ਜਿਹੜਾ ਡਿਸਪੋਜ਼ਲ ਹੋਇਆ। ਪ੍ਰਾਪਰਟੀ ਫੋਰਫੀਚਰ ਦਾ ਬੜਾ ਵੱਡਾ ਫੋਕਸ ਪੂਰੇ ਸਮੇਂ ਦੇ ਦੌਰਾਨ ਰਿਹਾ ਹੈ ਕਿ ਜਿਹੜੇ ਵੱਡੇ ਸਮਗਲਰ ਆ, ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇਨਵੋਲਵਡ ਆ, ਉਹਨਾਂ ਦੀ ਪ੍ਰਾਪਰਟੀ ਫੋਰਫੀਟ ਕੀਤੀ ਜਾਵੇ। ਸੋ 602 ਕੇਸ ਜਿਹੜੇ ਪ੍ਰਾਪਰਟੀ ਫੋਰਫੀਚਰ ਦੇ, ਜਿਹਦੇ ਵਿੱਚ 602 ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ। ਟੋਟਲ ਕਾਸਟ ਜਿਹੜੀ ਹੈ ਇਹਦੀ 324 ਕਰੋੜ 28 ਲੱਖ 94,962 ਰੁਪਏ ਦੀ ਜਿਹੜੀ ਪ੍ਰਾਪਰਟੀ ਹੈ, ਫੋਰਫੀਟ ਕੀਤੀ ਗਈ ਹੈ।
ਇਸੇ ਤਰ੍ਹਾਂ ਅਵੇਅਰਨੈਸ ਦੇ ਉੱਤੇ ਸਾਡਾ ਕਾਫੀ ਫੋਕਸ ਰਿਹਾ ਹੈ, ਤੋਂ 27,299 ਅਵੇਅਰਨੈਸ ਜਿਹੜੇ ਕੈਂਪਸ, ਜਿਹੜੇ ਸੈਮੀਨਾਰਸ ਆ, ਉਹ ਪੂਰੇ ਪੰਜਾਬ ਦੇ ਵਿੱਚ ਕਰਾਏ ਗਏ ਆ। ਇੱਕ ਹੋਰ ਨਵੀਂ ਚੀਜ਼ ਆਪਾਂ ਜਿਹਦੇ ਤੇ ਕਾਫੀ ਫੋਕਸ ਰਿਹਾ ਸੀ ਕਿ 64 ਏ ਐਨਡੀਪੀਐਸ ਐਕਟ ਦੇ ਤਹਿਤ, ਜਿਹਦੇ ਤਹਿਤ ਛੋਟੀ ਕੁਆਂਟੀਟੀ ਵਾਲਾ ਜਿਹੜਾ ਮੁਜਰਮ ਆ, ਜੇ ਉਹ ਕਨਫੈਸ਼ਨ ਕਰਦਾ ਹੈ ਤਾਂ ਉਹਨੂੰ ਪ੍ਰੋਸੀਕਿਊਸ਼ਨ ਤੋਂ ਨਿਜਾਤ ਮਿਲਦੀ ਆ। ਸੋ 245 ਇਹੋ ਜਿਹੇ ਕੇਸ ਆ ਜਿਹਦੇ ਵਿੱਚ ਆਪਾਂ 64 ਏ ਦੇ ਤਹਿਤ ਜਿਹੜੀ ਪ੍ਰੋਸੀਕਿਊਸ਼ਨ ਦੇ ਵਿੱਚ ਮਾਫੀ ਦਵਾਈ ਗਈ ਹੈ, ਜਿਹਦੇ ਚ 295 ਦੋਸ਼ੀ ਆ ਜਿਨ੍ਹਾਂ ਨੂੰ ਇਸ ਪ੍ਰੋਵੀਜ਼ਨ ਦੇ ਤਹਿਤ ਐਜ਼ ਪਰ ਪ੍ਰੋਸੀਜਰ ਮੁਆਫੀ ਦਵਾਈ ਗਈ ਹੈ। ਇਸੇ ਤਰ੍ਹਾਂ ਇਹ ਜਿਹੜਾ ਸੀਗਾ, ਇਹ ਡਰੱਗਸ ਦੇ ਉੱਤੇ ਸੀਗਾ। ਗੈਂਗਸਟਰ ਦੇ ਅਗੇਂਸਟ ਪੰਜਾਬ ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ। ਜਿੱਦਾਂ ਆਪਾਂ ਨੂੰ ਪਤਾ ਹੈ, ਅਪ੍ਰੈਲ 2022 ਦੇ ਵਿੱਚ ਸਪੈਸ਼ਲ ਜਿਹੜੀ ਹੈ ਐਂਟੀ ਗੈਂਗਸਟਰ ਟਾਸਕ ਫੋਰਸ ਆ, ਉਹਦੀ ਸਥਾਪਨਾ ਕੀਤੀ ਗਈ ਸੀ ਇੱਕ ਏਡੀਜੀਪੀ ਰੈਂਕ ਦੇ ਅਫਸਰ ਦੇ ਥੱਲੇ। ਹੁਣ ਤੱਕ ਏਜੀਟੀਐਫ ਨੇ 290 ਜਿਹੜੇ ਨੇ ਗੈਂਗਸਟਰ ਓਬਲੀਕ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਹੈ, 1130 ਫੀਲਡ ਯੂਨਿਟਸ ਨੇ ਕੀਤਾ ਹੈ। ਸੋ ਟੋਟਲ 1420 ਜਿਹੜੇ ਆ ਹਾਰਡਕੋਰ ਕ੍ਰਿਮੀਨਲਸ, ਗੈਂਗਸਟਰਸ, ਉਹਨਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕੀਤਾ ਹੈ। 12 ਹਾਰਡਕੋਰ ਕ੍ਰਿਮੀਨਲ ਜਿਹੜੇ ਆ, ਉਹ ਪ੍ਰੋਸੀਜਰ ਦੇ ਮੁਤਾਬਕ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਜਦੋਂ ਐਨਕਾਊਂਟਰ ਉਹਨਾਂ ਦਾ ਹੋਇਆ ਤਾਂ 12 ਜਿਹੜੇ ਕ੍ਰਿਮੀਨਲਸ ਆ ਉਹ ਨਿਊਟਰਲਾਈਜ਼ ਹੋਏ ਆ, ਜਿਹਦੇ ਵਿੱਚੋਂ 6 ਐਂਟੀ ਗੈਂਗਸਟਰ ਟਾਸਕ ਫੋਰਸ ਦੇ ਨਾਲ ਹੋਏ ਆ, 6 ਜ਼ਿਲ੍ਹਾ ਪੁਲਿਸ ਦੇ ਨਾਲ ਹੋਏ ਆ। ਇਸੇ ਤਰ੍ਹਾਂ 508 ਜਿਹੜੇ ਗੈਂਗਸਟਰ ਦੇ ਮੋਡਿਊਲਸ ਬਸਟ ਕੀਤੇ ਗਏ ਆ, ਜਿਹਦੇ ਵਿੱਚੋਂ 100 ਏਜੀਟੀਐਫ ਨੇ ਕੀਤੇ ਆ ਔਰ 408 ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ। 1337 ਵੈਪਨ ਰਿਕਵਰ ਕੀਤੇ ਗਏ ਆ ਟੋਟਲ, ਜਿਹਦੇ ਤੋਂ 256 ਏਜੀਟੀਐਫ ਨੇ ਕੀਤੇ ਆ, 1081 ਜਿਹੜੇ ਵੈਪਨ ਆ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ। ਸੋ ਵੈਪਨਸ ਦੇ ਉੱਤੇ ਔਰ ਗੈਂਗਸਟਰਸ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ। ਇਸੇ ਤਰ੍ਹਾਂ ਜਦੋਂ ਐਕਸ਼ਨ ਅਗੇਂਸਟ ਟੈਰਰਿਸਟ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਸਾਡਾ ਜਿਹੜਾ ਕਾਊਂਟਰ ਇੰਟੈਲੀਜੈਂਸ ਵਿੰਗ ਆ ਔਰ ਇੰਟਰਨਲ ਸਿਕਿਉਰਿਟੀ ਵਿੰਗ ਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ। ਇਸ ਸਮੇਂ ਦੇ ਦੌਰਾਨ 45 ਜਿਹੜੇ ਟੈਰਰਿਸਟ ਮੋਡਿਊਲਸ ਆ ਉਹ ਬਸਟ ਕੀਤੇ ਗਏ ਆ, 272 ਜਿਹੜੇ ਟੈਰਰਿਸਟ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, 34 ਰਾਈਫਲਸ, 303 ਜਿਹੜੇ ਰਿਵਾਲਵਰਸ ਆ ਓਬਲੀਕ ਪਿਸਟਲਸ, ਉਹ ਇਸ ਸਮੇਂ ਦੇ ਦੌਰਾਨ ਰਿਕਵਰ ਹੋਏ ਆ, 8 ਡੈਟੋਨੇਟਰ ਰਿਕਵਰ ਹੋਏ ਆ। ਫਿਰ ਬੀਐਸਐਫ ਦੇ ਨਾਲ ਮਿਲ ਕੇ ਬਾਰਡਰ ਦੇ ਉੱਤੇ ਪੁਲਿਸ ਨੇ ਬਹੁਤ ਸੈਕੰਡ ਲਾਈਨ ਆਫ ਡਿਫੈਂਸ ਤੇ ਔਰ ਬਾਰਡਰ ਦੇ ਬਿਲਕੁਲ ਉੱਤੇ ਕਾਫੀ ਵੱਡੀ ਪੱਧਰ ਤੇ ਸਰਵੇਲੈਂਸ ਵਧਾਈ ਹੈ, ਜਿਹਦੇ ਵਿੱਚ ਹੁਣ ਤੱਕ 939 ਜਿਹੜੇ ਡਰੋਨ ਸਾਈਟਿੰਗਸ ਹੋਈਆਂ ਸੀਗੀਆਂ ਔਰ 290 ਡਰੋਨ ਜਿਹੜੇ ਆ ਉਹ ਕੈਪਚਰ ਕੀਤੇ ਗਏ ਆ, ਜਿਹੜਾ ਸਾਂਝਾ ਆਪਰੇਸ਼ਨ ਸੀਗਾ ਪੰਜਾਬ ਪੁਲਿਸ ਦਾ ਔਰ ਬੀਐਸਐਫ ਦਾ। ਔਰ ਇਹਨਾਂ ਦੇ ਥਰੂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਵੀ ਰਿਕਵਰ ਕੀਤੇ ਗਏ ਆ। ਹੋਰ ਜਿਹੜਾ ਕੰਮ ਕੀਤਾ, ਕਿਉਂਕਿ ਮੋਬਾਈਲ ਦੇ ਵਿੱਚ ਦੇਖਣ ਚ ਆਇਆ ਸੀ ਬਹੁਤ ਸਾਰੇ ਹਾਰਡਕੋਰ ਕ੍ਰਿਮੀਨਲਸ ਮੋਬਾਈਲ ਯੂਜ਼ ਕਰਦੇ ਆ, ਸੋ ਜਿਹੜਾ ਸਾਡਾ ਸਪੈਸ਼ਲ ਵਿੰਗ ਆ, ਜਿਹੜਾ ਇੰਟਰਨਲ ਸਿਕਿਉਰਿਟੀ ਵਿੰਗ ਆ, ਉਹਨਾਂ ਨੇ ਹੁਣ ਤੱਕ 1663 IMEI number ਆ ਜਿਹੜੇ ਉਹਨਾਂ ਨੂੰ ਬਲੈਕ ਲਿਸਟ ਕੀਤਾ ਹੈ ਤਾਂ ਜੋ ਉਹ ਕ੍ਰਿਮੀਨਲ ਯੂਜ਼ ਨਾ ਕਰ ਸਕਣ। ਇਸੇ ਤਰ੍ਹਾਂ 475 ਜਿਹੜੇ ਮੋਬਾਈਲ ਨੰਬਰ ਆ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ, ਜਿਹੜੇ ਕਿਸੇ ਨਾ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਨਾਲ ਲਿੰਕਡ ਜਾਂ ਉਹਦੇ ਵਿੱਚ ਪਾਏ ਗਏ ਆ। ਔਰ 6500 ਜਿਹੜੇ ਇਲੀਗਲ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਦੇ ਸੋਸ਼ਲ ਮੀਡੀਆ ਅਕਾਊਂਟ ਸੀਗੇ, ਉਹਨਾਂ ਨੂੰ ਬਲੌਕ ਕੀਤਾ ਗਿਆ ਹੈ।
ਇਸੇ ਤਰ੍ਹਾਂ ਜਿਹੜਾ ਇਹ ਪਿਛਲੇ 8 ਮਹੀਨੇ ਸੀਗੇ ਆਪਣੇ ਜਨਵਰੀ ਤੋਂ ਲੈ ਕੇ ਤੇ ਅਗਸਤ ਐਂਡ ਤੱਕ, ਉਹਦੇ ਵਿੱਚ ਵੀ ਡਰੱਗਸ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਹੈ। ਉਹਦਾ ਵੀ ਇੱਕ ਵਾਰੀ ਮੈਂ ਬਿਊਰਾ ਦੱਸਣਾ ਚਾਹੂੰਗਾ ਕਿ ਇਸ ਸਮੇਂ ਦੇ ਦੌਰਾਨ 6439 FIR ਦਰਜ ਕੀਤੀਆਂ ਗਈਆਂ, ਜਿਹਦੇ ਵਿੱਚ 8789 ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਆ ਔਰ ਇਹਦੇ ਵਿੱਚੋਂ 825 ਜਿਹੜੀਆਂ FIR ਉਹ ਕਮਰਸ਼ੀਅਲ ਕੁਆਂਟੀਟੀ ਦੀਆਂ ਔਰ 1311 ਵੱਡੇ ਸਮਗਲਰਸ ਨੂੰ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ। ਇਹਨਾਂ 8 ਮਹੀਨਿਆਂ ਦੇ ਵਿੱਚ 628 ਕਿਲੋਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ, 796 ਕਿਲੋਗ੍ਰਾਮ ਓਪੀਅਮ ਦੀ ਰਿਕਵਰੀ ਹੋਈ ਹੈ, 32,437 ਕਿਲੋਗ੍ਰਾਮ ਪੌਪੀ ਹਸਕ ਦੀ ਰਿਕਵਰੀ ਹੋਈ ਹੈ, 786 ਕਿਲੋਗ੍ਰਾਮ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ, 18 ਕਿਲੋਗ੍ਰਾਮ ਆਈਸ ਡਰੱਗ, 2 ਕਰੋੜ 83 ਲੱਖ 4755 ਜਿਹੜੇ ਨੇ ਇੰਜੈਕਸ਼ਨ, ਟੈਬਲੇਟਸ, ਜਿਹੜੇ ਮੈਡੀਕਲ ਡਰੱਗਸ ਦੇ ਜਿਹੜੇ ਯੂਨਿਟਸ ਨੇ, ਉਹ ਕਨਫਿਸਕੇਟ ਕੀਤੇ ਗਏ ਆ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ 10 ਕਰੋੜ 32 ਲੱਖ 92 ਹਜ਼ਾਰ ਰੁਪਏ ਦੀ ਡਰੱਗ ਮਨੀ ਰਿਕਵਰ ਕੀਤੀ ਗਈ ਹੈ। 672 POs ਇਸ ਸਮੇਂ ਦੇ ਦੌਰਾਨ NDPS act ਤੇ ਗ੍ਰਿਫਤਾਰ ਕੀਤੇ ਗਏ ਆ। 234 ਬੇਲ ਜੰਪਰ, 23 ਪੈਰੋਲ ਜੰਪਰ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਜਿਹੜਾ ਡਿਸਪੋਜ਼ਲ ਤੇ ਸਾਡਾ ਹਮੇਸ਼ਾ ਤੋਂ ਫੋਕਸ ਰਿਹਾ, ਸੋ ਇਸ 8 ਮਹੀਨਿਆਂ ਦੇ ਦੌਰਾਨ ਵੀ 1102 kilogram heroin, 432 kilogram opium, 31,750 kilogram poppy husk ਜਿਹੜੀ ਆ, ਉਹਨੂੰ ਡਿਸਟਰੋਏ ਕੀਤਾ ਗਿਆ ਹੈ ਐਜ਼ ਪਰ ਪ੍ਰੋਸੀਜਰ ਜਿਹੜਾ। ਔਰ 287 ਕੇਸ ਜਿਹੜੇ ਨੇ, ਜਿਹਦੇ ਵਿੱਚ ਸਮਗਲਰਸ ਦੀ, ਵੱਡੇ ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ। 191 ਕਰੋੜ ਟੋਟਲ ਕੀਮਤ ਹੈ ਜਿਹੜੀ ਪ੍ਰਾਪਰਟੀ ਫੋਰਫੀਚਰ ਹੋਈ ਹੈ ਇਸ ਸਮੇਂ ਦੇ ਦੌਰਾਨ। ਇਸੇ ਤਰ੍ਹਾਂ ਗੈਂਗਸਟਰਸ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਔਰ ਇਹਨਾਂ 8 ਮਹੀਨਿਆਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਕੰਮ ਹੋਇਆ। 365 ਜਿਹੜੇ ਗੈਂਗਸਟਰ ਆ ਗ੍ਰਿਫਤਾਰ ਕੀਤੇ ਗਏ, ਜਿਹਦੇ ਵਿੱਚੋਂ 90 AGTF ਨੇ, 275 ਜਿਹੜੇ ਆ ਫੀਲਡ ਯੂਨਿਟਸ ਨੇ ਗ੍ਰਿਫਤਾਰ ਕੀਤੇ, 139 ਜਿਹੜੇ ਗੈਂਗਸਟਰ ਮੋਡਿਊਲਸ ਆ ਉਹ ਬਸਟ ਕੀਤੇ ਗਏ ਆ ਔਰ ਦੋ ਗੈਂਗਸਟਰ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ ਪਿਛਲੇ 8 ਮਹੀਨਿਆਂ ਦੇ ਦੌਰਾਨ, ਜਿਹਦੇ ਵਿੱਚੋਂ ਇੱਕ AGTF ਵੱਲੋਂ ਕੀਤਾ ਗਿਆ, ਇੱਕ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ ਔਰ 350 ਵੈਪਨਸ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ। ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਸਟ ਦੇ ਖਿਲਾਫ ਜਿਹੜਾ ਐਕਸ਼ਨ ਦੀ ਗੱਲ ਕਰਦੇ ਹਾਂ, ਤਾਂ ਸੱਤ ਮੋਡਿਊਲ ਬਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ ਔਰ 50 ਟੈਰਰਿਸਟ ਜਿਹੜੇ ਗ੍ਰਿਫਤਾਰ ਕੀਤੇ ਆ। ਔਰ ਵੈਪਨ ਦੀ ਗੱਲ ਕਰੀਏ ਤਾਂ ਦੋ ਰਾਈਫਲ, 52 ਜਿਹੜੇ ਪਿਸਟਲ ਆ, ਉਹ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ। 150 ਡਰੋਨ ਪਿਛਲੇ 8 ਮਹੀਨਿਆਂ ਦੇ ਦੌਰਾਨ ਪੰਜਾਬ ਪੁਲਿਸ ਨੇ ਤੇ BSF ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜੇ ਆ ਸੀਜ਼ ਕੀਤੇ ਆ। ਟੋਟਲ ਜਿਹੜੀਆਂ ਸਾਈਟਿੰਗ ਹੋਈਆਂ ਇਸ 8 ਮਹੀਨੇ ਦੇ ਦੌਰਾਨ, ਉਹ 389 ਸਾਈਟਿੰਗ ਹੋਈਆਂ ਸੀਗੀਆਂ, ਜਿਹਦੇ ਵਿੱਚ 150 ਜਿਹੜੇ ਡਰੋਨ ਆ ਉਹ ਰਿਕਵਰ ਕੀਤੇ ਗਏ। ਇਸੇ ਤਰ੍ਹਾਂ IMEI number, ਜਿੱਦਾਂ ਮੈਂ ਪਹਿਲਾਂ ਦੱਸਿਆ, 1174 IMEI number ਜਿਹੜੇ ਉਹਨਾਂ ਨੂੰ ਬਲੈਕ ਲਿਸਟ ਕੀਤਾ ਗਿਆ, 321 ਜਿਹੜੇ ਮੋਬਾਈਲ ਨੰਬਰ ਆ ਉਹਨਾਂ ਨੂੰ ਬਲੌਕ ਕੀਤਾ ਗਿਆ ਔਰ 873 ਜਿਹੜੇ ਇਲੀਗਲ ਸੋਸ਼ਲ ਮੀਡੀਆ ਸਾਈਟ ਸੀਗੀਆਂ ਜਿਹੜੀਆਂ, ਉਹਨਾਂ ਨੂੰ ਬਲੈਕ ਲਿਸਟ ਕਰਕੇ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ। ਸੋ ਤਿੰਨਾਂ ਫਰੰਟਸ ਦੇ ਉੱਤੇ, ਡਰੱਗਸ ਦੀ ਗੱਲ ਕਰੀਏ ਆਪਾਂ, ਗੈਂਗਸਟਰਸ ਦੇ ਖਿਲਾਫ ਗੱਲ ਕਰੀਏ ਜਾਂ ਟੈਰਰਿਸਟ ਦੇ ਖਿਲਾਫ ਗੱਲ ਕਰੀਏ, ਤਾਂ ਪਿਛਲੇ 2.5 ਸਾਲਾਂ ਦੇ ਵਿੱਚ ਔਰ ਹੋਰ ਫਰਦਰ ਜਿਹੜਾ ਇਹਨੂੰ ਇੰਟੈਂਸੀਫਾਈ ਕੀਤਾ ਗਿਆ ਹੈ ਪਿਛਲੇ 8 ਮਹੀਨੇ ਦੇ ਦੌਰਾਨ, ਕਾਫੀ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਕੰਮ ਹੋਇਆ ਹੈ। ਬਹੁਤ ਸਾਰੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਿਹੜੇ ਵਿਦਇਨ You can say ਕਿ 24 ਘੰਟਿਆਂ ਤੋਂ ਲੈ ਕੇ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਟਰੇਸ ਕੀਤੇ ਗਏ। ਕੋਈ ਵੀ ਐਸਾ ਸਾਡਾ ਸੈਂਸੇਸ਼ਨਲ ਕ੍ਰਾਈਮ ਨਹੀਂ ਹੈਗਾ ਪੂਰੇ 2.5 ਸਾਲ ਦਾ ਜਿਹਨੂੰ 72 ਘੰਟਿਆਂ ਦੇ ਵਿੱਚ ਵਿੱਚ ਹੱਲ ਨਾ ਕੀਤਾ ਗਿਆ ਹੋਵੇ, ਚਾਹੇ ਉਹ ਨੇਬਰਿੰਗ ਕਿਸੇ ਸਟੇਟ ਯੂਟੀ 'ਚ ਹੋਇਆ ਹੋਵੇ, ਚਾਹੇ ਉਹ ਪੰਜਾਬ 'ਚ ਹੋਇਆ ਹੋਵੇ। ਪੰਜਾਬ ਪੁਲਿਸ ਨੇ ਹਰ ਤਰ੍ਹਾਂ ਦੀ ਅਸਿਸਟੈਂਸ ਵੀ ਇਹਦੇ ਵਿੱਚ ਪ੍ਰੋਵਾਈਡ ਕੀਤੀ ਹੈ ਸਾਰਿਆਂ ਨੂੰ। Thank you. Punjab police ने पिछले 2 साल और 6 महीने में मानयोग सीएम साहब के निर्देशों के अंदर बहुत अच्छा काम किया है, जिसमें फोकस जो है ड्रग्स पे, गैंगस्टर्स पे और टेररिस्ट पे फोकस रहा है। पिछले 2.5 साल में टोटल जो है 29,152 टोटल एफआईआर रजिस्टर की गई हैं, जिसमें 39,840 जो है स्मगलर्स, उनको अरेस्ट किया गया है। इसमें 3581 कमर्शियल क्वांटिटी की एफआईआरज हैं और 5856 जो है वो बड़े जो स्मगलर्स हैं, जो कमर्शियल क्वांटिटी वाले केसेस में इन्वॉल्व हैं, उनको अरेस्ट किया गया है। रिकवरी की जब हम बात करें तो 2546 केजी जो है हेरोइन की रिकवरी हुई है, 2457 केजी की ओपियम की रिकवरी हुई है और 1,15,665 केजी की पॉपी हस्क की रिकवरी हुई है, 954 केजी की नारकोटिक पाउडर की रिकवरी हुई है, 51 केजी आइस ड्रग की रिकवरी की गई है। और जब हम इंजेक्शन, टैबलेट्स, मेडिकल ड्रग्स की बात करें तो 4 करोड़ 29 लाख 63,786 जो है यूनिट्स इस समय के दौरान जो हमने कन्फिस्केट किए हैं। 30 करोड़ से ऊपर जो है ड्रग मनी की रिकवरी हुई है और 2378 जो पीओज हैं, उनको इस समय के दौरान अरेस्ट किया गया है। बहुत बड़ी मात्रा में ड्रग डिस्पोजल भी इस समय के दौरान हुआ है, जिसमें 2940 केजी जो है वो हेरोइन का, 3546 केजी ओपियम का और 1,80,000 से ऊपर का जो है पॉपी हस्क की रिकवरी, जो डिस्पोजल है ड्रग्स का, वो पंजाब पुलिस की तरफ से किया गया है। टोटल 602 हमने जो प्रॉपर्टी फोरफीचर के केस हैं, वो जो अप्रूवल मिला है कॉम्पिटेंट अथॉरिटी का, जिसमें 324 करोड़ से ऊपर की जो प्रॉपर्टी है वो फोरफिट की गई है। इसी तरह से ड्रग अवेयरनेस कैंपेन पे हमारा बहुत फोकस रहा है, जिसमें 27299 जो है टोटल ड्रग अवेयरनेस कैंपेन्स चलाए गए पूरे पंजाब में। और जब हम एक्शन अगेंस्ट गैंगस्टर्स की बात करते हैं तो 1420 जो बड़े हार्डकोर गैंगस्टर्स हैं, उनको पंजाब पुलिस के जो एजीटीएफ विंग और फील्ड यूनिट्स ने अरेस्ट किया है। 12 गैंगस्टर जो न्यूट्रलाइज हुए हैं इस समय के दौरान, 508 गैंगस्टर मॉड्यूल्स बस्ट किए गए हैं और 1337 जो है वेपन इस समय के दौरान जो है वो रिकवर किए गए हैं, जो इलीगल वेपन है। टेररिस्ट मॉड्यूल्स की बात करें तो 45 टेररिस्ट मॉड्यूल्स बस्ट किए गए हैं, जिसमें 272 टेररिस्ट जो हैं उनको अरेस्ट किया गया है। 34 राइफल्स और 303 जो है वो पिस्टल्स, रिवॉल्वर्स पंजाब पुलिस की तरफ से रिकवर किए गए हैं। तो तीनों फ्रंट में 2.5 साल में बहुत बड़े लेवल पे काम हुआ है।
और सेंसेशनल केसेस की जब हम बात करें तो हमारे जितने भी सेंसेशनल केस हैं, वो विद इन 24 आवर्स और विद इन 72 आवर्स सारे के सारे हमारे ट्रेस हुए हैं। जो आसपास जो किसी और स्टेट यूटी में जो क्राइम जिसका पंजाब के साथ कोई भी लिंक था, वहाँ पे भी पंजाब पुलिस की तरफ से पूरी असिस्टेंस दी गई है सबको।
सर, ये जो 10 सेक्टर में ब्लास्ट हुआ था, उसमें पंजाब पुलिस ने पकड़े हैं?
उसमें दो लोग हैं जो पंजाब पुलिस ने अरेस्ट किए हैं। एक तो रोहन मसीह है और एक विशाल मसीह है। और इसकी ऑलरेडी हम प्रेस नोट में इसकी डिटेल जो है बता चुके हैं कि इसका हैप्पी पासियाँ जो है वो मेन इसमें जो इंटरमीडिएटर है और हरविंदर रिंदा का इसमें रोल जो है भी आया है। बाकी इसकी इन्वेस्टिगेशन जो फर्दर है वो चंडीगढ़ पुलिस कर रही है और जो भी अपडेट होगी उनकी तरफ से मिलता है।
टारगेट क्या था ये?
ਇਹਦੇ ਵਿੱਚ ਦੋ ਤਿੰਨ ਚੀਜ਼ਾਂ ਅਹਿਮ ਹੈ। ਕੁਐਸਚਨ ਇਹ ਹੈ ਕਿ ਜਿਹੜਾ 8 ਤਰੀਕ ਤੋਂ ਜਿਹੜਾ ਮਾਮਲਾ ਦਰਜ ਕੀਤਾ ਸੀਗਾ ਐਸਐਸਓਸੀ ਨੇ ਅੰਮ੍ਰਿਤਸਰ, ਦੋ ਬੰਦੇ ਫੜੇ ਗਏ ਸੀ, ਆਕਾਸ਼ ਤੇ ਅਮਰਜੀਤ। ਕਿਉਂਕਿ ਡਰੋਨ ਦੇ ਥਰੂ ਹੀ ਇਹ ਜਿਹੜਾ ਗ੍ਰੇਨੇਡ ਹੈ ਜਾਂ ਅਸਲਾ ਆਇਆ ਹੈ, ਇਹਦੇ ਚ ਹੁਣ ਕੁਝ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਕਿਸ ਤਰ੍ਹਾਂ ਇਹ ਡਰੋਨ ਦੇ ਥਰੂ ਆਉਂਦਾ ਹੈ ਧਨੋਆ ਪਿੰਡ ਦੇ ਵਿੱਚ ਆ ਕੇ, ਕਿਸ ਤਰ੍ਹਾਂ ਇਹਨਾਂ ਦਾ ਆਪਸੀ, ਕਿਉਂਕਿ ਹੋਇਆ ਉੱਥੇ ਹੀ ਹੈ ਸਾਰਾ।
ਨਹੀਂ, ਇਹਦੀਆਂ ਡਿਟੇਲਸ ਅਜੇ ਰਾਠੀ ਜੀ ਆਉਣਗੀਆਂ ਅਜੇ, ਕਿਉਂਕਿ ਇਹਦੇ 'ਚ ਜਿਹੜਾ ਤਾਂ ਦੋ ਪਾਰਟ ਆ ਨਾ ਜੀ। ਇੱਕ ਪਾਰਟ ਤਾਂ ਹੈਗਾ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਇਨਸੀਡੈਂਟ ਹੋਇਆ, ਉਹਦੇ ਵਿੱਚ ਅਰੈਸਟ ਕਰਨ 'ਚ ਪੰਜਾਬ ਪੁਲਿਸ ਨੇ ਪੂਰੀ ਹੈਲਪ ਕੀਤੀ ਹੈ। ਉਹਦਾ ਲਿੰਕ ਸਟੈਬਲਿਸ਼ ਕਰਨ ਦੇ ਵਿੱਚ ਕਿਸ ਤਰ੍ਹਾਂ ਹੋਇਆ, ਉਹ ਸਾਰਾ ਪੰਜਾਬ ਪੁਲਿਸ ਨੇ ਹੈਲਪ ਕੀਤੀ ਹੈ, ਬਟ ਫਰਦਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਚੰਡੀਗੜ੍ਹ ਪੁਲਿਸ ਕਰ ਰਹੀ ਹੈ।
ਸਾਹਿਬ, ਜਿਹੜੇ ਆ ਮੁੰਡੇ ਫੜੇ ਵੀ
ਟਾਰਗੇਟ ਪਤਾ ਲੱਗਾ?
ਥੋੜਾ ਸੈਂਸਿਟਿਵ ਇਨਫੋਰਮੇਸ਼ਨ ਆ, ਤੋਂ ਟਾਰਗੇਟ ਦੇ ਬਾਰੇ ਅਜੇ ਮੈਂ ਕਹਿਣਾ ਨਹੀਂ ਚਾਹਾਂਗਾ ਕਿਉਂਕਿ ਉਹ ਥੋੜੀ ਜਿਹੀ ਸੈਂਸਿਟਿਵ ਆ।
ਸਰ, ਪਲੈਨਿੰਗ ਹੋਈ ਹੈ।
ਅਸੀਂ ਮਤਲਬ ਉਹ ਸਾਰਾ ਕਰ ਰਹੇ, ਬਟ ਉਹਦੇ ਬਾਰੇ ਥੋੜਾ ਜਿਹਾ ਅਸੀਂ ਨਹੀਂ ਗੱਲ ਕਰਨਾ ਚਾਹਾਂਗੇ ਕਿਉਂਕਿ ਥੋੜੀ ਸੈਂਸਿਟਿਵ ਇਨਫੋਰਮੇਸ਼ਨ ਹੈ।
ਜਿਹੜੇ ਬਾਹਰ ਬੈਠੇ ਨੇ, ਫੋਰਨ 'ਤੇ ਬੈਠੇ ਨੇ ਗੈਂਗਸਟਰ ਜਾਂ ਚਲੋ ਫੋਰਨ ਮਿਲੀਟੈਂਟ ਨੇ, ਜੋ ਵੀ ਹੈ, ਲੇਕਿਨ ਇੱਥੋਂ ਦੇ ਬੱਚਿਆਂ ਨੂੰ ਅਜੇ ਵੀ ਉਹ ਲੱਗਿਆ, ਆਪਾਂ ਕਈ ਵਾਰੀ ਕੋਸ਼ਿਸ਼ ਕੀਤੀ,
ਦੇਖੋ, ਇਹ ਨਾ ਅਸੀਂ ਪਿਛਲੀ ਵਾਰੀ ਵੀ ਆਪਾਂ ਹਰ ਵਾਰੀ ਕਹਿੰਦੇ ਕਿ ਦੇਖੋ, ਬੱਚੇ ਜਿਹੜੇ ਉਹ ਸਾਡੇ ਥੋੜੇ ਥੋੜੇ ਪੈਸਿਆਂ ਤੇ ਕਈ ਵਾਰੀ ਪਿੱਛੇ ਲੱਗ ਜਾਂਦੇ ਆ। ਸੋ ਅਸੀਂ ਅਪੀਲ ਕਰਦੇ ਹਾਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ, ਕਿਉਂਕਿ ਜਿਹੜਾ ਐਕਟ ਆ ਬੜਾ ਸਟ੍ਰਿੰਜੈਂਟ ਐਕਟ ਆ, ਯੂਏਪੀਏ ਐਕਟ ਬੜਾ ਸਟ੍ਰਿੰਜੈਂਟ ਆ। ਸੋ ਜਦੋਂ ਬੱਚੇ ਅਲਿਊਰ ਹੁੰਦੇ ਆ ਥੋੜੇ ਜਿਹੇ ਪੈਸਿਆਂ ਵਾਸਤੇ, ਕਈ ਵਾਰੀ ਹੋ ਸਕਦਾ ਉਹਨਾਂ ਨੂੰ ਲੀਗਲ ਨੌਲੇਜ ਇੰਨੀ ਨਾ ਹੋਵੇ। ਸੋ ਦੁਬਾਰਾ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਆ, ਇਹਨਾਂ ਦੇ ਥੱਲੇ, ਇਹਨਾਂ ਦੇ ਪਿੱਛੇ ਥੋੜੇ ਥੋੜੇ ਪੈਸੇ ਵਾਸਤੇ ਨਾ ਲੱਗਿਆ ਜਾਵੇ, ਕਿਉਂਕਿ ਕ੍ਰਾਈਮ ਬਹੁਤ ਵੱਡਾ ਹੈ। ਤਾਂ ਕਈ ਵਾਰੀ ਬੱਚਿਆਂ ਨੂੰ ਜਾਂ ਛੋਟੀ ਉਮਰ ਦੇ ਬੱਚੇ ਹੁੰਦੇ, ਜਿੱਦਾਂ ਆਪਾਂ ਆਰਪੀਜੀ ਅਟੈਕ ਵੇਲੇ ਦੇਖਿਆ ਸੀ ਸਰਹਾਲੀ ਦੇ ਵਿੱਚ, ਉੱਥੇ ਵੀ ਜੁਵੇਨਾਈਲ ਸੀਗੇ। ਸੋ ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਹੈ ਕਿ ਜਿਹੜੇ ਕੁਝ ਗੈਂਗਸਟਰ ਜਾਂ ਐਂਟੀ ਨੈਸ਼ਨਲ ਐਲੀਮੈਂਟਸ ਬਾਹਰ ਬੈਠੇ ਆ, ਉਹ ਆਸ-ਪਾਸ ਦੇ ਜਿਹੜੇ ਗਰੀਬ ਫੈਮਿਲੀਜ਼ ਦੇ ਬੱਚੇ, ਉਹਨਾਂ ਨੂੰ ਅਲਿਊਰ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਅਸੀਂ ਦੁਬਾਰਾ ਅਪੀਲ ਕਰਦੇ ਹਾਂ, ਮਾਂ-ਬਾਪ ਨੂੰ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ, ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ, ਕਿਉਂਕਿ ਐਕਟ ਬੜਾ ਸਟ੍ਰਿੰਜੈਂਟ ਆ। ਜਦੋਂ ਕ੍ਰਾਈਮ ਹੋ ਜਾਂਦਾ ਹੈ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਾਰੇ ਕਨਸੀਕੁਐਂਸਿਸ ਫੇਸ ਕਰਨੇ ਪੈਂਦੇ ਆ, ਜਿਨ੍ਹਾਂ ਦਾ ਸ਼ਾਇਦ ਉਹਨਾਂ ਨੂੰ ਪਹਿਲਾਂ ਅੰਦਾਜ਼ਾ ਨਾ ਹੁੰਦਾ ਹੋਵੇ।
ਆਈਜੀ ਸਾਹਿਬ, ਤੁਸੀਂ ਕਿਹਾ ਕਿ ਕਾਫੀ ਰਿਕਵਰੀ ਵੀ ਹੋਈ ਹੈ ਗੈਂਗਸਟਰ, ਲੇਕਿਨ ਹਜੇ ਵੀ ਜੇਲ੍ਹਾਂ ਚੋਂ ਕਿਤੇ ਨਾ ਕਿਤੇ, ਕਿਉਂਕਿ ਸਰਹਾਲੀ ਥਾਣੇ ਦੀ ਤੁਸੀਂ ਗੱਲ ਕੀਤੀ ਜਿਹੜਾ ਆਰਪੀਜੀ ਹੈ, ਅੱਜ ਉਸੇ ਬੰਦੇ ਦੇ ਫੜਿਆ ਗਿਆ ਬਠਿੰਡਾ ਜੇਲ੍ਹ ਦੇ ਵਿੱਚ, ਆਰਓ ਫਿਲਟਰ ਦੇ ਵਿੱਚ ਮੋਬਾਈਲ, ਚਾਰਜਰ, ਆਈਪੋਡ ਲੈ ਕੇ ਜਾ ਰਹੇ ਸੀ। ਤਿੰਨ ਬੰਦੇ ਦੇ ਖਿਲਾਫ ਮਾਮਲਾ। ਤੇ ਹੁਣ ਹੋਰ ਵੀ ਕੁਝ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਸਰ?
ਨਹੀਂ, ਦੇਖੋ, ਇਹਦੇ 'ਚ ਦੇਖੋ, ਇਹ ਕੋਸ਼ਿਸ਼ ਕਰਦੇ ਰਹਿੰਦੇ ਆ ਜੀ। ਜਿਹੜਾ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ IMEI number ਬਹੁਤ ਸਾਰੇ ਬਲੌਕ ਕੀਤੇ ਆ ਜਿਹੜੇ ਗਲਤ ਕੰਮਾਂ ਵਾਸਤੇ ਯੂਜ਼ ਹੋ ਰਹੇ ਸੀ, ਬਹੁਤ ਸਾਰੇ ਮੋਬਾਈਲ ਨੰਬਰਸ ਬਲੌਕ ਕੀਤੇ ਆ। ਸੋ ਇਸੇ ਤਰ੍ਹਾਂ ਜੇਲ੍ਸ ਦੇ ਵਿੱਚ ਤੁਸੀਂ ਪਿੱਛੇ ਪੜ੍ਹਿਆ ਹੋਣਾ, ਮਾਨਯੋਗ ਹਾਈ ਕੋਰਟ ਨੇ ਵੀ ਬੜੇ ਸਖਤ ਨਿਰਦੇਸ਼ ਦਿੱਤੇ ਸੀ। ਸੋ ਜੇਲ੍ਹਾਂ ਦੇ ਵਿੱਚ ਵੀ ਬਹੁਤ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਉਹਨਾਂ ਨੂੰ ਐਨਹਾਂਸ ਕੀਤਾ ਜਾ ਰਿਹਾ ਹੈ ਸਮੇਂ-ਸਮੇਂ ਤੇ। ਤਦੇ ਇਹ ਚੀਜ਼ਾਂ ਆਉਂਦੀਆਂ ਨਾ ਜੀ ਵੀ IMEI number ਵੀ ਬਲੈਕ ਲਿਸਟ ਕਰਨਾ ਜ਼ਰੂਰੀ ਆ, ਮੋਬਾਈਲ ਨੰਬਰ ਬਲੌਕ ਕਰਨੇ ਜ਼ਰੂਰੀ ਆ, ਬਹੁਤ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਨੂੰ ਜਿਹੜਾ ਅੰਡਰ ਸਰਵੇਲੈਂਸ ਕੀਤਾ ਗਿਆ ਹੈ। ਸੋ ਇਹ ਸਾਰੇ ਮੈਜਰਸ ਨੇ ਜਿਹਦੇ ਨਾਲ over a period of time ਜੋ ਦੇਖਣ ਚ ਆਇਆ ਕਿ ਪਿਛਲੇ 2.5 ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪਿਆ ਇਹਨਾਂ ਚੀਜ਼ਾਂ ਦੇ ਉੱਤੇ।
ਤੇ ਸਰ, ਵਾਰਨ ਕੈਮਰਾਜ਼ ਦੀ ਹੋਰ ਵੀ ਗੱਲ ਕੀਤੀ ਜਾ ਰਹੀ ਸੀ, ਉਹਦੇ 'ਚ ਵੀ ਕੰਮ ਚੱਲ ਰਿਹਾ ਹੈ? ਕਿਉਂਕਿ ਜਿਹੜੇ ਵੀ ਜੇਲ੍ਸ ਨੇ, ਬਠਿੰਡਾ ਜੇਲ੍ਹ ਤੋਂ ਇਲਾਵਾ ਹੋਰ
ਨਹੀਂ, ਉਹ ਸਾਰਾ ਹੀ ਚੱਲ ਰਿਹਾ ਜੀ। ਇਨਫਰਾਸਟ੍ਰਕਚਰ ਜਿਹੜਾ ਇੰਪਰੂਵਮੈਂਟ ਆ, ਉਹਦੇ ਉੱਤੇ ਕਾਫੀ, ਜਿੱਦਾਂ CCTV cameras ਤੇ ਹੋਰ ਸਰਵੇਲੈਂਸ ਮੈਜਰ ਜਿਹੜੇ ਜੇਲ੍ਹ ਦੇ ਵਿੱਚ ਚਾਹੀਦੇ ਆ, ਉਹਦੇ ਤੇ ਆਲਰੇਡੀ ਚੱਲ ਰਿਹਾ ਔਰ ਉਹਦੇ 'ਚ ਮਾਨਯੋਗ ਹਾਈ ਕੋਰਟ ਵੀ ਸਮੇਂ-ਸਮੇਂ ਤੇ ਮੋਨੀਟਰ ਕਰ ਰਹੀ ਹੈ ਔਰ ਇਸ ਤੇ ਹੋਰ ਕੰਮ ਅੱਗੇ ਫਰਦਰ ਕਾਫੀ ਹੋਏਗਾ ਇਸ ਚੀਜ਼ ਤੇ।
सर, जो पकड़े गए हैं उनको कितने पैसे ऑफर किए गए थे या मिले थे उनको?
नहीं, अभी मुझे इसकी नॉलेज नहीं है जी, क्योंकि ये हमने अरेस्ट करके इनको हैंड ओवर किया है चंडीगढ़ पुलिस के। तो फर्दर जो इन्वेस्टिगेशन है इस पर्टिकुलर केस की, वो चंडीगढ़ पुलिस कर रही है इस केस।
ਜਿੱਦਾਂ ਲਾਰੈਂਸ ਵਗੈਰਾ ਦੀ ਇੰਟਰਵਿਊ ਹੋਈ ਇੱਥੇ, ਹੁਣ ਓਕੇ ਕਾਫੀ ਮੈਟਰ ਤੇ ਕੋਰਟ 'ਚ ਵੀ ਗਿਆ, ਉਹ ਤਾਂ ਫਿਰ ਕਿਵੇਂ ਹੈ ਦੁਬਾਰਾ
ਉਹਦੀ ਕਾਰਵਾਈ ਕੀ ਕਰੀ
ਨਹੀਂ, ਉਹ ਅਜੇ ਜੀ ਉਹ ਨਾ ਜੀ ਉਹ ਸਬ
ਕਾਰਵਾਈ?
ਕਾਰਵਾਈ?
ਜੁਡਿਸ ਮੈਟਰ ਆ ਅਜੇ ਤੋਂ ਅਜੇ ਮਾਨਯੋਗ ਅਦਾਲਤ ਦੇ ਵਿਚਾਰ ਅਧੀਨ ਆ। ਉਹਦੇ ਬਾਰੇ ਆਪਾਂ ਅਜੇ ਇਸ ਸਟੇਜ ਤੇ ਟਿੱਪਣੀ ਨਹੀਂ ਕਰ ਸਕਦੇ ਜਦੋਂ ਤੱਕ ਸਾਰੇ ਤੱਥ ਸਾਹਮਣੇ ਨਹੀਂ ਆਉਣਗੇ। ਕਦੀ ਨਾ ਕਦੀ ਆ ਹੀ ਜਾਣੇ ਆ ਜੀ, ਉਹ ਮੌਕਾ ਮਿਲ ਹੀ ਜਾਏਗਾ ਆਪਾਂ ਨੂੰ ਗੱਲ ਕਰਨ ਦਾ।
सर, इसमें सर, गिल साहब, इसमें सोशल मीडिया पर कुछ पोस्ट वायरल हुए जिसमें जिम्मेदारी बाकायदा ली गई और एक नकोदर में कोई हत्याकांड 1986 में हुआ था, क्या उससे भी कोई लिंक है?
अभी कोई ऑथेंटिक इन्फॉर्मेशन नहीं, तभी मैं कह रहा हूँ ये बहुत सेंसिटिव इश्यूज हैं, तो इस पर हम बात ज़्यादा नहीं कर सकते। बट अभी कुछ भी ऑथेंटिक नहीं है, जब तक इन्वेस्टिगेशन कंप्लीट नहीं हो जाती तब तक इसके बारे में कह नहीं सकते।
ਸਰ, ਪਿਛਲੇ 3-4 ਦਿਨਾਂ ਤੋਂ ਲਗਾਤਾਰ ਜਲੰਧਰ ਪੁਲਿਸ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ 10, 10.5 ਕਿਲੋ, 12.5 ਕਿਲੋ ਹੈਰੋਇਨ ਜਿਹੜੀ ਰਿਕਵਰ ਹੋਈ ਹੈ, ਉਹਦਾ ਡਾਇਰੈਕਟ ਕਨੈਕਸ਼ਨ ਪਾਕਿਸਤਾਨ ਜਾਂ ਬਾਰਡਰਸ ਏਰੀਆ ਤੋਂ ਆ ਰਿਹਾ ਹੈ। ਹਾਲਾਂਕਿ ਪੰਜਾਬ ਪੁਲਿਸ ਕੰਮ ਤਾਂ ਕਰ ਰਹੀ, ਲੇਕਿਨ ਇਹ ਸਾਰੀ ਜਿਹੜੀ ਵੀ ਖੇਪ ਆਂਦੀ ਹੈ, ਇਹ ਮੋਸਟਲੀ ਲਗਾਤਾਰ ਜਾਰੀ ਹੈ।
ਦੇਖੋ, ਇਹ ਜਿਹੜਾ ਇਹਦੇ ਤੇ ਨਾ ਸਰਵੇਲੈਂਸ ਵੀ, ਜਿੱਦਾਂ ਹੁਣ ਡਰੋਨਸ ਆਉਂਦੇ ਆ, ਮੈਂ ਜਦੋਂ ਤੁਹਾਨੂੰ ਕਿਹਾ, ਜਿੱਦਾਂ ਪਹਿਲਾਂ ਡਰੋਨ ਸਾਈਟਿੰਗ ਹੁੰਦੀ ਸੀ, ਫੜੇ ਨਹੀਂ ਸੀ ਜਾਂਦੇ।
ਇਹਦਾ ਤਾਂ ਕੋਈ ਮਾਸਟਰਮਾਈਂਡ
ਹੁਣ ਆਫ ਲੇਟ ਦੇਖੋ, ਪਿਛਲੇ ਜਿੱਦਾਂ ਮੈਂ ਦੱਸਿਆ 2.5 ਸਾਲਾਂ 'ਚ 390 ਡਰੋਨ ਜਿਹੜੇ ਆ ਉਹ ਫੜੇ ਗਏ ਆ, ਉਹਦੇ ਤੋਂ ਬਹੁਤ ਸਾਰੀ ਰਿਕਵਰੀ ਵੀ ਹੋਈ ਆ। ਸੋ ਕਈ ਵਾਰੀ ਮਤਲਬ ਕਈ ਵਾਰੀ ਐਸਕੇਪ ਹੋ ਸਕਦਾ ਕਰ ਜਾਂਦਾ ਹੋਵੇ, ਤਾਂ ਤਦੇ ਹੀ ਆਪਾਂ ਪ੍ਰੋਪਰ ਇੰਟਰ ਏਜੰਸੀ ਕੋਆਰਡੀਨੇਸ਼ਨ ਤੇ ਫੋਕਸ ਕਰਦੇ ਆ ਕਿ BSF ਤੇ ਬਾਕੀ ਏਜੰਸੀਜ਼ ਦਾ ਕੋਆਰਡੀਨੇਸ਼ਨ ਹੋਵੇ। ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਲਾਉਣ ਦਾ ਪਰਪਸ ਵੀ ਇਹੀ ਸੀ। ਵਿਲੇਜ ਡਿਫੈਂਸ ਕਮੇਟੀਜ਼ ਆਪਾਂ ਬਣਾਈਆਂ, ਕਾਫੀ ਜ਼ਿਆਦਾ ਕਮੇਟੀਜ਼ ਬਣਾਈਆਂ ਜਿਹੜੇ ਬਾਰਡਰ ਏਰੀਆ ਬਹੁਤ ਕੰਮ ਕਰਦੇ ਜੀ, ਬਹੁਤ ਮਦਦ ਕਰਦੇ ਆ।
ਉਹ ਲੱਗਦਾ ਸਰ ਮਦਦਗਾਰ ਹੋ ਰਹੀ ਹੈ?
ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀਜ਼, ਉਹਨਾਂ ਕੋਲ ਕਾਫੀ ਇਨਫੋਰਮੇਸ਼ਨ ਵੀ ਆਉਂਦੀ ਹੈ। ਜਿੱਦਾਂ ਫਾਜ਼ਿਲਕਾ 'ਚ ਆਪਾਂ ਦੇਖਿਆ ਸੀ, 38 ਕਿਲੋ ਦੀ ਰਿਕਵਰੀ ਹੋਈ ਸੀ। ਈਵਨ ਹੁਣ ਅਸੀਂ ਹਰ ਚੀਜ਼ ਆਪਾਂ ਦੱਸ ਨਹੀਂ ਸਕਦੇ ਨਾ ਜੀ ਕਿ ਡਿਸਕਲੋਜ਼ ਨਹੀਂ ਕਰ ਸਕਦੇ। ਈਵਨ ਜਿਹੜੇ ਕੇਸ ਹੋਰ ਵੀ ਫੜੇ ਜਾਂਦੇ, ਉਹਨਾਂ 'ਚ ਬਹੁਤ ਮਦਦ ਮਿਲਦੀ ਹੈ। ਸੋ ਸਮੇਂ-ਸਮੇਂ ਤੇ ਜਿੱਦਾਂ ਪਹਿਲਾਂ ਆਪਾਂ ਸੈਕੰਡ ਲਾਈਨ ਆਫ ਡਿਫੈਂਸ ਤੋਂ ਸ਼ੁਰੂ ਹੋਏ, ਫਿਰ ਇਹ ਲੱਗਿਆ ਕਿ ਵਿਲੇਜ ਡਿਫੈਂਸ ਕਮੇਟੀਆਂ ਹੋਣੀਆਂ ਚਾਹੀਦੀਆਂ। ਸੋ ਹਰ ਚੀਜ਼ ਜਿਹੜੀ ਐਡੀਸ਼ਨਸ ਹੋ ਰਹੀਆਂ ਹੈ ਔਰ ਉਹ ਐਡੀਸ਼ਨਸ ਹੋਣ ਦੇ ਨਾਲ ਨਾਲ ਪ੍ਰੀਵੈਂਸ਼ਨ ਵੀ ਹੋ ਰਹੀ ਹੈ ਔਰ ਡਿਟੈਕਸ਼ਨ ਵੀ ਹੋ ਰਹੀ ਹੈ ਉਹਦੇ ਨਾਲ।
ਸਰ, ਜਿਹੜੇ ਬੰਦੇ ਫੜੇ ਗਏ ਨੇ ਜਿਹਨਾਂ ਚੰਡੀਗੜ੍ਹ ਕਾਂਡ ਕੀਤਾ, ਐਕਚੁਅਲੀ ਉੱਥੇ ਅੰਮ੍ਰਿਤਸਰ ਦਾ ਇੱਕ ਪਿੰਡ ਹੈ ਧਨੌਲਾ, ਉੱਥੇ ਇਹਨਾਂ ਨੂੰ ਸਾਰੀ ਖੇਪ ਰਿਕਵਰ। ਉੱਥੇ ਹੁਣ ਪੁਲਿਸ, ਪੰਜਾਬ ਪੁਲਿਸ ਆਪਣੇ ਲੈਵਲ ਤੇ ਕਰ ਰਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਗ੍ਰੇਨੇਡ ਜਾਂ ਅਸਲਾ ਜਿਹੜਾ ਆ ਕੇ ਕਿਹਨੇ ਦਿੱਤਾ?
ਦੇਖੋ, ਕਰ ਰਿਹਾ ਤਦੇ ਮੈਂ ਕਹਿ ਰਿਹਾ, ਬੜੀ ਸੈਂਸਿਟਿਵ ਜਿਹੀ ਇਨਫੋਰਮੇਸ਼ਨ ਹੈ, ਐਡੀ ਜਲਦੀ ਆਪਾਂ ਇਸ ਚੀਜ਼ ਨੂੰ ਡਿਸਕਲੋਜ਼ ਨਹੀਂ ਕਰ ਸਕਦੇ। ਸਾਡਾ ਐਸਐਸਓਸੀ ਵਿੰਗ ਆ ਬਕਾਇਦਾ, ਜਿਹੜਾ ਇੰਟਰਨਲ ਸਿਕਿਉਰਿਟੀ ਦੇ ਅੰਡਰ ਕੰਮ ਕਰਦਾ ਹੈ, ਸਾਰਾ ਇਸ ਤੇ ਕੰਮ ਕਰ ਰਿਹਾ ਔਰ ਚੰਡੀਗੜ੍ਹ ਪੁਲਿਸ ਦੇ ਨਾਲ ਵੀ ਕੋਆਰਡੀਨੇਟ ਕਰ ਰਹੇ ਹਾਂ ਪ੍ਰੋਪਰਲੀ ਉਹਦੇ ਵਿੱਚ। ਠੀਕ ਹੈ ਜੀ, thank you so much, thank you.
ਬੰਦੇ ਫੜਾ ਦਿਓ ਵੈਸੇ ਨੂੰ।
ਦੋ ਤਿੰਨ ਵਾਰੀ।